ਨੰਗਲ ਵਿਹਾਲਾ ਵਿੱਚ ਚੋਰਾਂ ਨੇ ਇੱਕੋ ਰਾਤ ਵਿੱਚ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਚੋਰ ਗਹਿਣਿਆਂ ਦੀ ਦੁਕਾਨ ਅਤੇ ਬੈਲਡਿੰਗ ਦੀ ਦੁਕਾਨ ਦੇ ਸ਼ਟਰ ਤੋੜ ਕੇ ਲੱਖਾਂ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਲੈ ਗਏ ਪੰਜ ਦਿਨਾਂ ਵਿੱਚ ਚੋਰੀ ਦੀ ਦੂਜੀ ਵੱਡੀ ਘਟਨਾ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਹੈ ਲਈ ਪੰਜਾਬ ਨਿਊਜ਼ ਦੇ ਪੱਤਰਕਾਰ ਸੋਨੂ <th>ਥਾਪੜ ਦੀ ਹਾਜੀਪੁਰ ਤੋਂ ਵਿਸ਼ੇਸ਼ ਰਿਪੋਰਟ ਤੁਹਾਡਾ ਮੇਰਾ ਪ੍ਰਦੀਪ ਕੁਮਾਰ ਜੀ ਪ੍ਰਦੀਪ ਕੁਮਾਰ ਜੀ ਜਿਹੜੀ ਅੱਜ ਚੋਰੀ ਹੋਈ ਹੈ ਨੰਗਲ ਵਿਹਾਲਾ ਵਿੱਚ ਕੀ ਹੈ ਪੂਰਾ ਮਾਮਲਾ ਦੱਸੋ ਇਹ ਸਰ ਮੈਂ ਸਵੇਰੇ ਜਿਹਨੂੰ ਸ਼ੌਪ ਤੇ 10:30 ਵਜੇ ਆਇਆ ਤੇ ਮੈਂ ਆਪਣੀ ਜਿੰਦਰੇ ਖੋਲੇ ਤੇ ਪਿੱਛੋਂ ਆ ਕੇ ਦੇਖਿਆ ਸਰ ਪਿੱਛੋਂ ਸਰਾਖ ਕੀਤਾ ਤਾਂ ਬਹੁਤ ਵੱਡਾ ਇਹ ਦੇਖੋ ਗੈਸ ਵੇਲਡਿੰਗ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਆ ਕਾਫੀ ਨੁਕਸਾਨ ਕਰਕੇ ਕੈਸ਼ ਸੀ 골ਡ ਸੀ ਸਿਲਵਰ ਹੈਗਾ ਸੀ ਨੋਜ ਪਿੰਦੇ ਡੱਬੇ ਸੀ ਕਾਫੀ ਕੁਝ ਲੱਗੇ ਸਰ ਲਗਭਗ ਕਿੰਨੇ ਲੱਖ ਦੀ ਚੋਰੀ ਤੁਹਾਡੀ ਹੋਈ ਹੈ ਸਰ ਤੋਂ 8 ਲੱਖ ਰੁਪਏ ਸਰ ਤੇ ਹੋਰ ਵੀ ਨੰਗਲ ਬਿਹਾਲੇ ਚ ਦੁਕਾਨਾਂ ਤੋੜੀਆਂ ਹਾਂਜੀ ਸਰ ਨਾਲ ਦੇ ਵੱਡੇ ਬ੍ਰਦਰ ਦੀ ਸ਼ੌਪ ਹੈ ਤੇ ਵੈਲਡਿੰਗ ਸ਼ੌਪ ਹੈ ਉਹ ਵੈਲਡਿੰਗ ਦੀ ਹੈ ਜੀ ਵੈਲਡਿੰਗ ਵਰਕ ਹਾਂਜੀ ਉਹਨਾਂ ਦੇ ਵੀ ਨੁਕਸਾਨ ਕਰ ਗਏ ਆ ਉਹਨਾਂ ਦਾ ਆਈਦਨ ਚੋਰੀ ਦੀ ਬਾਰਦਾਤਾਂ ਜਿਹੜੀਆਂ ਬੱਦੀਆਂ ਜਾ ਰਹੀਆਂ ਕੀ ਕਰਨਾ ਚਾਹੁੰਦੇ ਹੋ ਬਹੁਤ ਨੁਕਸਾਨ ਆ ਸਰ ਬਹੁਤ ਆਹਦੀ ਆਮ ਬੰਦੇ ਦੀ ਜ਼ਿੰਦਗੀ ਥੋੜੀ ਕੁਝ ਹੈਗੀ ਸਰ ਕੋਈ ਸੇਵਿੰਗ ਨਹੀਂ ਹੈਗੀ ਕਿਸ ਤਰ੍ਹਾਂ ਕੁਝ ਵੀ ਨਹੀਂ ਹੈਗਾ ਸਰ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਸਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਰਾ ਹੀ ਮੰਗ ਇਹ ਕਰਦੇ ਆ ਤੁਹਾਡਾ ਇਨਸਾਫ ਹੋਣਾ ਚਾਹੀਦਾ ਸਰ ਤੇ ਸਾਨੂੰ ਤਾਂ ਸਵੇਰੇ ਸਰ ਪਤਾ ਲੱਗਾ ਇਸ ਚੀਜ਼ ਦਾ ਤੇ ਆਪਾਂ ਦੁਕਾਨ ਸਵੇਰੇ 10:00 ਜਾਂ 9:30 9:30 ਵਜੇ 10:00 ਵਜੇ ਖੋਲ੍ਹਦੇ ਉਦੋਂ ਜਦੋਂ ਆ ਕੇ ਦੇਖਿਆ ਤੇ ਇੱਥੇ ਮਾਹੌਲ ਸਭ ਕੁਝ ਟੁੱਟਾ ਪਿਆ ਸੀਗਾ ਸੰਦ ਸਰ ਕੁਛ ਵੀ ਸਮਝ ਨਹੀਂ ਆਉਂਦਾ ਪਹਿਲੇ ਤਿੰਨ ਚਾਰ ਦਿਨ ਪਹਿਲੇ ਵੀ ਇੱਕ ਵਾਰਦਾਤ ਲੇਡੀਜ਼ ਨਾਲ ਹੋਈ ਹੈ ਪਿੰਡ ਬੰਠਾ ਦੇ ਨੇੜੇ ਉਹ ਨਿੰਗਲ ਦੇ ਸੀਗੇ ਉਹਨਾਂ ਨਾਲ ਵੀ ਲੁੱਟਖੋ ਹੋਈ ਹੈ ਜਿਹਦੇ ਨਾਲ ਲੋਕ ਬੜੇ ਪਰੇਸ਼ਾਨ ਨੇ ਸਾਨੂੰ ਇਹਦੀ ਮਦਦ ਮਿਲੇ ਸਰਕਾਰ ਨੂੰ ਲੱਗਦਾ ਕਿ ਚੋਰਾਂ ਨੂੰ ਹੁਣ ਡਰੀ ਨਹੀਂ ਹੈ ਦੋ ਦਿਨ ਪਹਿਲਾਂ ਲੇਡੀਜ਼ ਦਾ ਲੁੱਟਖੋ ਹੁੰਦੀ ਹੈ ਫਿਰ ਅੱਜ ਬਿਲਕੁਲ ਸਰ ਸਰ ਅਸੀਂ ਤਾਂ ਬੜੇ ਇਸ ਚੀਜ਼ ਤੋਂ ਪ੍ਰਭਾਵਿਤ ਹੈ ਵੀ ਇਦਾਂ ਦੇ ਚੋਰਾਂ ਨੂੰ ਕਿਸੇ ਚੀਜ਼ ਦਾ ਨਾਮ ਦਾ ਡਰੀ ਨਹੀਂ ਹੈ ਪੁਲਿਸ ਪ੍ਰਸ਼ਾਸਨ ਹੈ ਹੀ ਨਹੀਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਸਰ ਸਾਡਾ ਸਾਡਾ ਕੀ ਬੰਗ ਕਰਦੇ ਹੋ ਪ੍ਰਸ਼ਾਸਨ ਸਾਡੇ ਸਾਡਾ ਇਹ ਸਾਡਾ ਖਿਆਲ ਰੱਖਿਆ ਜਾਏ ਸਾਡੀ ਅਸੀਂ ਪਰੇਸ਼ਾਨ ਆ ਆਪਣੇ ਜੀਵਨ ਤੋਂ ਆਪਣੀਆਂ ਦੁਕਾਨਾਂ ਪਾ ਕੇ ਅਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆਂ ਅਸੀਂ ਸਰ ਸਵੇਰੇ ਨਾ ਆਪਣੇ ਉੱਠੇ ਮੇਰੀ ਵਾਈਫ ਨੇ ਸਵੇਰੇ ਕੋਈ 8 ਵਜੇ ਉੱਠੇ ਆ ਉਹਨਾਂ ਨੇ ਮੈਨੂੰ ਉੱਪਰੋਂ ਦੇਖਿਆ ਸਾਹਮਣੇ ਮੇਰਾ ਘਰ ਹੈ ਤੇ ਦੇਖਿਆ ਵੀ ਤਾਲਾ ਨਹੀਂ ਦੁਕਾਨ ਨੂੰ ਇਹਨੂੰ ਕਹਿੰਦੇ ਜੀ ਤੁਸੀਂ ਤਾਲਾ ਨਹੀਂ ਲਾਇਆ ਰਾਤ ਦਾ ਦੁਕਾਨ ਦਾ ਮੈਂ ਨਹੀਂ ਤਾਲਾ ਲਾਇਆ ਮੇਰੇ ਕੋਲ ਚਾਬੀ ਹੈਗੀ ਆ ਉਹ ਬੜੇ ਪਰੇਸ਼ਾਨ ਇਦਾਂ ਆਏ ਫਟਾਫਟ ਥੱਲੇ ਆਏ ਉਹਨਾਂ ਸ਼ਟਰ ਚੁੱਕਿਆ ਜਿਹੜੇ ਬਾਕੀ ਦੇਖਿਆ ਆਪਣੇ ਗੱਲੇ ਗੱਲੇ ਸਾਰੇ ਅੰਦਰ ਤਰੋ ਇਧਰ ਜਨਾਨੀ ਜੁਨੀਆਂ ਇਕੱਠੀਆਂ ਫਿਰ ਮੈਂ ਉੱਠ ਕੇ ਆਇਆ ਮੈਂ ਦੇਖਿਆ ਤੇ ਸਾਰਾ ਸਾਹਬ ਕਤਾ ਫਿਰ ਮੈਂ ਮੁੜ ਕੇ ਇੱਥੇ ਦੇਖਿਆ ਤਾਂ ਇਧਰੋਂ ਗਿਆ ਤਾਂ ਅੱਗੇ ਜਾ ਕੇ ਮੇਰੇ ਬੈਗ ਸਾਈਡ ਨਾਲ ਥੋੜਾ ਜਿਆਦਾ ਖੇਤ ਹੈ ਗਿਆ ਤੇ ਜਿਹਲੇ ਮੇਰਾ ਦੇਖਿਆ ਮੇਰਾ ਪਰਸ ਜਿਹੜਾ ਉੱਥੇ ਖਿਲਰ ਰਿਆ ਪਿਆ ਸੀ ਵਿੱਚ ਵੋਟਰ ਕਾਰਡ ਗੱਡੀ ਦੇ ਆਰਸੀ ਆਦਿ ਵਗੈਰਾ ਉਹ ਮੈਨੂੰ ਉੱਥੋਂ ਮਿਲੇ ਤੇ ਖਾਲੀ ਹੀ ਪੈਸੇ ਵੀ ਸੀਗੇ ਪਰਸ ਪੈਸੇ ਪਰਸ ਤੇ ਵੀ ਹੀ ਮੇਰਾ ਉਦਾਂ ਵੀ ਕੈਸੇ ਗਿਆ ਜੀ ਕਿੰਨਾ ਕੁ ਲਗਭਗ ਚੋਰੀ ਮੇਰਾ ਲਗਭਗ ਮਤਲਬ ਹੈ 90 95000 ਰੁਪਏ ਹੀ ਮੈਂ ਕੱਲ ਆਪਣੀ ਨਾ ਇੱਕ ਲਿਮਟ ਜੀ ਨਾ ਨਵੀਂ ਪੁਰਾਣੀ ਕਰ ਤੇ ਉਹ ਮੈਨੇਜਰ ਸਾਹਿਬ ਕਹਿੰਦੇ ਕੱਲ ਫਾਦਰ ਸਾਹਿਬ ਨੂੰ ਲੈ ਕੇ ਆਇਓ ਤੇ ਫਿਰ ਆਪਾਂ ਕਰਨਾ ਸੈਂਸੂਨ ਹੋਣੇ ਆ। ਤੇ ਉਹ ਮੈਂ ਆਦ ਨੂੰ ਇਦਾਂ ਹੀ ਲੋਕ ਲਾ ਕੇ ਮੈਂ ਸਵੇਰੇ ਫਿਰ ਲੈਣੇ ਆਪਾਂ ਤੇ ਇੱਥੇ ਰੱਖ ਗਿਆ। ਤੂੰ ਲੈਣਾ ਉਹ ਲਿੱਤੇ ਫਿਰ ਇੱਕ ਮਰਾ ਬਿਲਡਿੰਗ ਸੈੱਟ ਬੈਗ, ਗ੍ਰੈਂਡਰ ਕਟਰ ਤੇ ਉਹ ਵੀ ਨਾਲ ਹੀ ਲੈ ਕੇ ਚੁੱਕ ਕੇ ਤੇ ਉਸ ਤੋਂ ਬਾਅਦ ਵੀ ਥੋੜੀ ਦੇਰ ਬਾਅਦ ਪਤਾ ਲੱਗਿਆ ਕਿ ਨਾਲ ਬੇ ਗੌਂਡ ਚ ਵੀ ਆ ਗਈ ਦੁਕਾਨ। ਵੀ ਉੱਥੇ ਵੀ ਨਾਲ ਚੋਰੀ ਉਹਨਾਂ ਨੇ ਸੈੱਟ ਚੁੱਕਿਆ ਤੇ ਉਹਨਾਂ ਦੀ ਅੰਦਰ ਕੰਦ ਪਾੜੀ ਪਈ ਸਾਰਾ ਸਮਾਨ। ਮੇਰਾ ਜਿਹੜਾ ਥੋੜਾ ਸਮਾਨ ਸੀ ਉਹ ਮੇਰਾ ਉਹਨਾਂ ਦੇ ਕੋਠੇ ਤੋਂ ਮਿਲਿਆ ਜਿਸ ਤਰ੍ਹਾਂ ਰੋਜ਼ਾਨਾ ਰੋਟੀਆਂ ਦੀ ਲੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਚੋਰੀਆਂ ਘਟਨਾਵਾਂ ਵਧਦੀ ਜਾ ਰਹੀ ਲੱਗਦਾ ਨਹੀਂ ਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਹੈਗਾ ਇਹਨਾਂ ਚੋਰਾਂ ਮੈਨੂੰ ਲੱਗਦਾ ਇਹ ਚੋਰਾਂ ਦਾ ਬਾਕੀ ਸਹੀ ਗੱਲ ਹੈ ਤੁਹਾਡੀ ਇਹ ਹੈ ਕਿ ਬਿਲਕੁਲ ਡਰ ਨਹੀਂ ਹੈਗਾ ਇਥੇ ਇਕੱਲਾ ਬੰਦਾ ਨਹੀਂ ਜਾ ਸਕਦਾ ਗੱਡੀ ਜਗ ਨੂੰ ਕੋਈ ਜਾ ਸਕਦਾ ਲੇਡੀ ਤਾਂ ਬਿਲਕੁਲ ਹੀ ਨਹੀਂ ਜਾ ਸਕਦੀ ਥੋੜੀ ਦੇਰ ਪਹਿਲਾਂ ਸਾਡੇ ਇਥੇ ਵਾਰਦਾਤ ਪਹਿਲਾਂ ਹੋਈ ਬੰਠਾਂ ਦੇ ਵਿੱਚ ਉਹ ਬਚਾਰੇ ਨਾ ਬੱਚਾ ਹੀ ਨਾਲ ਉਹ ਬੜੇ ਬੜੇ ਪਰੇਸ਼ਾਨ ਹੈ ਉਹਨਾਂ ਦੀ ਵੀ ਇੰਨੇ ਦਿੱਖੀ ਇੰਟਰਵਿਊ ਆਈ ਸੀ ਤੇ ਮੈਨੂੰ ਨਹੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਹੋਣੀ ਇਨਸਾਫ ਚਾਹੀਦਾ ਜੀ ਹੁਣ ਸਾਰਾ ਇੱਥੇ ਹਿਸਾਬ ਹਤਾ ਬਈ ਦੁਕਾਨਦਾਰ ਬੰਦੇ ਆ ਛੋਟੇ ਛੋਟੇ ਦੁਕਾਨਦਾਰ ਸਾਡੇ ਬਾਅਦ ਅੰਨੇਰੇ ਸਵੇਰੇ ਵੀ ਜਾਣਾ ਹੁੰਦਾ ਤੇ ਡਿਪਾਰਟਮੈਂਟ ਨੂੰ ਚਾਹੀਦਾ ਵੀ ਮਾੜਾ ਮੋਟਾ ਉਹ ਸਾਡਾ ਕਰੇ ਇਨਸਾਫ ਕਰੇ ਜਾਂ ਸਖਤੀ ਕਰੇ ਕੁਝ ਵੀ ਐ ਸਾਹਿਬ ਸਾਹਿਬ ਮੈਮ ਜਿਹੜਾ ਨੰਗਲ ਵਿਹਲਾ ਅੱਜ ਚੋਰੀ ਦਾ ਮਾਮਲਾ ਹੈ ਕੀ ਇਹ ਬੰਦਾ ਅੱਜ ਸਾਨੂੰ ਮਾਰਨਿੰਗ ਇਨਫੋਰਮੇਸ਼ਨ ਮਿਲੀ ਸੀਗੀ ਰਘਵੀਰ ਸਿੰਘ son of ਧਰਮ ਸਿੰਘ ਆਰੋ ਨੰਗਲ ਵਿਹਲਾ ਨੇ ਦੱਸਿਆ ਕਿ ਅੱਜ ਮੇਰੀ ਦੁਕਾਨ ਤੇ ਚੋਰੀ ਹੋ ਗਈ ਹੈ ਜਿਸ ਰਿਗਾਰਡਿੰਗ ਇਹ ਮੌਕਾ ਵੀ ਦੇਖਿਆ ਗਿਆ ਉਥੇ ਇੱਕ ਹੋਰ ਹੈਗਾ ਪਪਾ ਜਵੈਲਰ ਉਥੇ ਸ਼ਾਪ ਤੇ ਵੀ ਚੋਰੀ ਹੋਈ ਚੋਰੀ ਦੀ ਵਾਰਦਾਤ ਹੋਈ ਹੈ ਜਿਸ ਰਿਗਾਰਡਿੰਗ ਅਸੀਂ ਸੁਪਤੇਸ਼ ਕਰ ਰਹੇ ਹਾਂ ਉਹਨਾਂ ਨਾਲ ਬਿਆਨ ਲੈਣਾ ਹੈ ਜਿਸ ਨਾਲ ਵੀ ਉਹ ਆਪਣਾ ਬਿਆਨ ਦੇਣਗੇ ਉਸ ਅਕੋਰਡਿੰਗ ਅਸੀਂ ਕਾਰਵਾਈ ਕਰ ਦਿੰਦੇ ਹਾਂ